ਲੰਗਰ ਛਕ ਕੇ ਆ ਗਏ। ਮੈਂ ਵੀ ਇੱਕ ਫੁਲਕਾ, ਮਤਲਬ ਫੁਲਕਾ ਨਹੀਂ, ਥੋੜੇ ਚਾਵਲ ਛਕੇ ਨੇ, ਇਹਨਾਂ ਨੇ ਇੱਕ ਫੁਲਕਾ ਛਕ ਲਿਆ ਆ, ਕਿਉਂਕਿ ਨਾਲ ਗਈ ਹਾਂ ਬੈਠੀ ਤੇ ਵੇਖ ਕੇ ਜੀ ਕਰਨ ਲੱਗ ਪਿਆ। ਤੇ ਟਾਈਮ ਹੋ ਗਿਆ ਪੰਜ ਵੱਜ ਗਏ ਨੇ, ਯਾਨੀ ਦੋ ਘੰਟੇ ਹੋ ਗਏ ਅਸੀਂ ਅਨੰਦਪੁਰ ਤੋਂ ਬਾਹਰ ਹੀ ਨਿਕਲੇ, ਕਿਉਂਕਿ ਸਾਨੂੰ ਕਿੰਨੀ ਦੂਰ ਵਾਪਸ ਮੁੜ ਕੇ ਜਾਣਾ ਪਿਆ ਨਾ, ਇਹ ਕੰਮ ਖਰਾਬ ਹੋ ਗਿਆ। ਉਸ ਤੋਂ ਬਾਅਦ ਫਿਰ ਆ ਫੋਨ ਦਾ ਕਵਰ ਵੇਖਣ ਲੱਗ ਗਏ, ਉਹਦੀ ਵਜ੍ਹਾ ਤੋਂ ਹੀ ਖੜੇ ਆ। ਜਿਹੜਾ ਵੀ ਕੋਈ ਅਨੰਦਪੁਰ ਸਾਹਿਬ ਵੱਲੋਂ ਜਾਂ ਇੱਧਰਲੇ ਰਸਤੇ ਤੋਂ ਆਉਂਦਾ ਆ, ਇੱਥੇ ਰੁਕ ਕੇ ਚਾਹ ਪਾਣੀ ਪੀ ਸਕਦੇ। ਤੇ ਜਿੰਨੀ ਤੁਹਾਡੀ ਸ਼ਰਧਾ ਆ, ਦਸ, ਵੀਹ, ਪੰਜਾਹ, ਸੌ, ਜਿੰਨਾ ਵੀ, ਤੇ ਵੱਧ ਤੋਂ ਵੱਧ ਸੇਵਾ 'ਚ ਹਿੱਸਾ ਜ਼ਰੂਰ ਪਾਇਆ ਕਰੋ। ਕਿਤੇ ਵੀ ਜਿੱਥੇ ਵੀ ਇੱਦਾਂ ਸੇਵਾ ਲੱਗੀ ਹੋਏ ਨਾ, ਇੱਦਾਂ ਮਤਲਬ ਕਿਤੇ ਵੀ ਸੇਵਾ ਲੱਗੀ ਹੋਈ ਤੇ ਜ਼ਰੂਰ ਹਿੱਸਾ ਪਾਉਣਾ ਚਾਹੀਦਾ ਆ, ਕਿਉਂਕਿ ਇਹ ਕਿਹੜਾ ਆਪਣੇ ਘਰ ਵਾਸਤੇ ਕਰਦੇ ਵੇ। ਦੇਖੋ, ਇਹ ਸੜਕ ਦਾ ਹੀ ਕੰਮ ਚੱਲਦਾ ਪਿਆ, ਸਾਈਡਾਂ ਤੋਂ ਰੁੱਖ ਵੱਢ ਕੇ ਪਾ ਕਰਕੇ ਨਾ ਤੇ ਇੱਕ ਬਰਾਬਰ ਕਰਕੇ ਰੋਡ ਬਣਾਉਂਦੇ ਪਏ ਨੇ, ਤੇ ਦਿਨ ਰਾਤ ਇਹਨਾਂ ਨੇ ਇੱਥੇ ਹੀ ਰਹਿਣਾ। ਔਰ ਬਹੁਤ ਕੌਣ ਮੇਰੇ ਵਾਂਗੂ ਨਾ ਐਡਾ ਕਿ ਘਰੋਂ ਨੇਲ ਪੇਂਟ ਨਹੀਂ ਲਾਈ, ਤੇ ਹੁਣ ਮੈਂ ਨੇਲ ਪੇਂਟ ਲਾਉਂਦੀ ਪਈ ਹਾਂ ਗੱਡੀ 'ਚ ਬਹਿ ਕੇ। ਔਰ ਮੈਨੂੰ ਵੇਖ ਕੇ ਚੇਤਾ ਆਇਆ, ਸ਼ੁਕਰ ਹੈ ਕਿ ਮੇਰੇ ਕੋਲ ਪਈ ਹੋਈ ਸੀ। ਮਹਿਰੂਨ ਦਾ ਸੂਟ ਮੇਰਾ ਮਜੈਂਟਾ, ਲਿਪਸਟਿਕ ਵੀ ਮਹਿਰੂਨ ਔਰ ਨੇਲ ਪੇਂਟ ਵੀ, ਇਹ ਵੀ ਆ ਗਏ ਨੇ। ਚੱਲੀਏ ਹੁਣ, ਧਿਆਨ ਨਾਲ ਮੇਰੇ ਸੂਟ ਤੇ ਨਾ ਡਿੱਗੇ। ਹਾਏ, ਜੇ ਗੱਡੀ ਚੱਲਦੀ ਨਾ ਚੈਨ ਆ ਜਾਂਦਾ ਏਸੀ ਦੀ ਵਜ੍ਹਾ ਤੋਂ। ਹਾਂ, ਅੱਛਾ।
ਮੈਂ ਪੈਰੀਂ ਹੱਥ ਲਾਇਆ ਉਹਦੇ।
ਕਿਤੇ?
ਉਸੇ ਮੁੰਡੇ ਤੇ ਯਾਰ।
ਠੀਕ ਹੈ।
ਰੱਬੀ ਰੂਹ ਆ ਯਾਰ।
ਇਹਨਾਂ ਦੇ ਨਾਲ ਅੱਜ ਇੱਕ ਬਹੁਤ ਵਧੀਆ ਹੋਇਆ। ਇਹਨਾਂ ਨਾਲ ਕੀ ਮੈਂ ਦੇਖਿਆ ਨਹੀਂ, ਇਹਨਾਂ ਨੇ ਮੈਨੂੰ ਦੱਸਿਆ। ਹੋਇਆ ਇਦਾਂ ਆ ਕਿ ਜਿਵੇਂ ਆਪਾਂ ਨਾ ਉੱਥੇ ਗੱਡੀ ਰੋਕੀ ਔਰ ਸਾਹਮਣੇ ਇਹਨਾਂ ਤੋਂ ਘੱਟ ਉਮਰ ਦਾ ਹੀ ਸੇਵਾਦਾਰ ਸੀਗਾ, ਉਹਦੇ ਕੋਲ ਘੱਟੋ ਘੱਟ ਦੋ ਢਾਈ ਹਜ਼ਾਰ ਰੁਪਇਆ ਸੀ, ਜਿਵੇਂ ਹੁਣ ਚਾਰ ਪੰਜ ਹਜ਼ਾਰ ਰੁਪਇਆ ਸੀ।
ਚਾਰ ਪੰਜ ਹਜ਼ਾਰ।
ਜਿਵੇਂ ਤੁਸੀਂ ਸਾਡੇ ਤੁਹਾਡੇ ਵਰਗੇ ਕੋਈ ਨਾ ਕੋਈ ਦਸ ਵੀ ਗੱਡੀਆਂ ਵਾਲੇ ਸੇਵਾ ਦੇ ਜਾਂਦੇ ਨੇ। ਇੱਥੇ ਧੁੱਪ ਬੜੀ ਪੈਂਦੀ ਵੀ, ਮੈਂ ਅੱਗੇ ਜਾ ਕੇ ਦੱਸਦੀ ਹਾਂ ਤੁਹਾਨੂੰ।
ਛੇਤੀ ਲਾ ਨਾ ਫਿਰ ਤੂੰ।
ਮੈਂ ਨੇਲ ਪੇਂਟ ਲਾਣਾ, ਫਿਰ ਤੁਹਾਨੂੰ ਦੱਸਦੀ ਹਾਂ। ਅੱਛਾ ਚਲੋ। ਮਤਲਬ ਇਹਨਾਂ ਦੇ ਨਾਲ ਇਦਾਂ ਹੋਇਆ, ਜਦੋਂ ਆਪਾਂ ਉੱਥੇ ਗੱਡੀ ਖੜੀ ਕੀਤੀ ਏ ਤੇ ਸੇਵਾਦਾਰ ਸੀਗੇ, ਉਹ ਸੇਵਾਦਾਰ ਸੀ ਵੀਰ ਜੀ, ਚਲੋ ਆਖਾਂਗੀ ਵੀਰ ਜੀ ਮੈਂ, ਇਹਨਾਂ ਤੋਂ ਕਾਫੀ ਘੱਟ ਉਮਰ ਦਾ ਹੀ ਹੋਣਾ, ਪੱਚੀ ਛੱਬੀ ਕੁ ਸਾਲਾਂ ਦਾ, ਇੰਨੇ ਕੁ ਸਾਲਾਂ ਦਾ ਹੀ ਲਾਓ ਤੁਸੀਂ, ਹਨਾ। ਔਰ ਜਿਵੇਂ ਹੁਣ ਟਰੱਕਾਂ ਵਾਲੇ, ਗੱਡੀਆਂ ਵਾਲੇ ਨਾ ਦੇ ਜਾਂਦੇ ਨੇ ਸੇਵਾ ਕਿ ਵੀ ਉਤਰਨ ਦਾ ਸਾਡੇ ਕੋਲ ਟਾਈਮ ਨਹੀਂ, ਤੇ ਬਾਬਾ ਜੀ ਇਹ ਤੁਸੀਂ ਗੋਲਕ 'ਚ ਪਾ ਦਿਓ। ਪਰ ਅੱਜ ਕੱਲ੍ਹ ਦਾ ਜ਼ਮਾਨਾ ਇਦਾਂ ਦਾ ਹੈ ਕਿ ਲੋਕੀ ਹੇਰਾ ਫੇਰੀ ਕਰਦੇ ਆ ਕਿ ਜੇ ਕਿਸੇ ਨੇ ਸੌ ਦਿੱਤਾ ਨਾ, ਦਸ ਪਾਉਣਗੇ ਤੇ ਨੱਬੇ ਆਪਣੀ ਜੇਬ 'ਚ ਰੱਖਣਗੇ।
ਪਰ ਇਹ ਸਾਈਡ ਤੇ ਖਲੋਤੇ ਵੇਖਣ ਦੇ ਸੀ। ਇਹਨਾਂ ਨੇ ਦੇਖਿਆ ਕਿ ਇੰਨਾ ਇਮਾਨਦਾਰ ਕਿ ਇਹੋ ਹੀ ਉਮਰ ਹੁੰਦੀ ਕਿ ਉਸ ਬੰਦੇ ਦੇ ਹੱਥ 'ਚ ਪੰਜ ਛੇ ਹਜ਼ਾਰ ਸੀ, ਉਹਨੇ ਸਾਰੇ ਉੱਦਾਂ ਹੀ ਪੈਸੇ ਕੱਢੇ ਤੇ ਲਿਆ ਕੇ ਉੱਥੇ ਗੋਲਕ ਦੇ ਵਿੱਚ ਸਾਰੇ ਪੈਸੇ ਪਾ ਦਿੱਤੇ। ਔਰ ਇਹਨਾਂ ਦੇ ਮਨ ਨੂੰ ਇੰਨੀ ਵਧੀਆ ਗੱਲ ਲੱਗੀ, ਇਹਨਾਂ ਨੇ ਉਹਦੇ ਮੂੰਹ ਤੇ ਜਾ ਕੇ ਉਹਨਾਂ ਦੀ ਤਾਰੀਫ ਵੀ ਕੀਤੀ ਤੇ ਬਹੁਤ ਵਧੀਆ ਲੱਗਾ। ਹੁਣ ਆਉਣ ਲੱਗਿਆ ਨਾ ਉਹਦੇ ਪੈਰਾਂ ਨੂੰ ਹੱਥ ਲਾ ਕੇ ਆਏ, ਪਰ ਉਹਨਾਂ ਨੇ ਪੈਰ ਪਰਾਂ ਕਰ ਲਿਆਂਦੇ। ਨਹੀਂ, ਇਹ ਆਂਦੇ ਕਿ ਅੱਜ ਕੱਲ੍ਹ ਵੱਡੇ ਤੋਂ ਵੱਡਾ ਬੰਦਾ ਵੀ ਇਹ ਨਾ ਪੈਸਾ ਦੇਖ ਕੇ ਬੇਈਮਾਨ ਹੋ ਜਾਂਦਾ ਕਿ ਮੈਨੂੰ ਕਿਹੜਾ ਕੋਈ ਵੇਂਹਦਾ ਪਿਆ ਆ। ਪਰ ਦੇਖ ਲਓ ਕਿ ਉਹ ਗੁਰੂ ਸਾਹਿਬ ਦੀ ਸੇਵਾ ਕਰਦੇ ਪਏ ਤੇ ਇੱਕ ਰੁਪਈਏ ਦੀ ਹੇਰਾ ਫੇਰੀ ਨਹੀਂ। ਤੇ ਉਹੀ ਮੈਨੂੰ ਆਂਦੇ ਪਏ ਸੀ ਕਿ ਯਸ਼ੂ, ਜਿਹੜੀਆਂ ਰੱਬੀ ਰੂਹਾਂ ਹੁੰਦੀਆਂ ਨੇ ਨਾ, ਉਹ ਇੱਦਾਂ ਦੀਆਂ ਹੁੰਦੀਆਂ ਕਿ ਅਸੀਂ ਵੀ ਆ, ਸਾਡਾ ਵੀ ਦਿਲ ਬੇਈਮਾਨ ਹੋ ਜੇ ਅੱਜ ਦੇਖ ਕੇ ਕਿ ਇਹ ਦੇਖ ਲਿਆ ਕਿ ਮੈਂ ਦੇਖਦਾ ਰਿਹਾ ਵਾਂ, ਉਹਨੂੰ ਉਹਨੂੰ ਨਹੀਂ ਸੀ ਕੋਈ ਮੈਨੂੰ ਦੇਖਣ ਦੇ ਜਾਂ ਕੁਛ ਆ। ਉਹਨਾਂ ਨੇ ਸਾਰੇ ਪੈਸੇ ਟ੍ਰਾਂਸਫਰ ਕੀਤੇ। ਮਤਲਬ ਕਿ ਹਜੇ ਵੀ ਦੁਨੀਆ 'ਚ ਇੱਦਾਂ ਦੇ ਲੋਕ ਹੈਗੇ ਨੇ, ਤਾਂ ਹੀ ਤੇ ਸਰਦਾਰਾਂ ਦੀ ਲੋਕੀ ਮਿਸਾਲ ਦਿੰਦੇ ਆ ਸਿੱਖਾਂ ਦੀ ਕਿ ਕੋਈ ਲੰਗਰ ਹੋਏ ਜਾਂ ਕਿਤੇ ਵੀ ਸੇਵਾ ਜਾਂ ਕੁਛ ਵੀ ਹੋਏ, ਸਰਦਾਰ ਅੱਗੇ ਰਹਿੰਦੇ ਆ। ਸੱਚੀ ਗੱਲ ਇਹ ਨਹੀਂ ਕਿ ਅਸੀਂ ਸਰਦਾਰ ਆ ਤਾਂ ਕਰਕੇ, ਵੈਸੇ ਵੀ ਔਰ ਬਹੁਤ ਵਧੀਆ ਲੱਗਦਾ ਆ। ਹੁਣ ਤੇ ਸਿੱਖਾਂ ਵੱਲ ਦੇਖ ਕੇ, ਸਰਦਾਰਾਂ ਵੱਲ ਦੇਖ ਕੇ ਹਰ ਕੌਮ ਦੇ ਲੋਕ ਸੇਵਾ ਕਰਨ ਲੱਗ ਗਏ ਆ। ਇੰਸਟਾ ਤੇ ਫੇਸਬੁੱਕ ਤੇ ਦੇਖੀ ਦੀਆਂ ਹੀ ਨੇ ਰੀਲਸ ਕਿ ਹੁਣ ਹਰ ਕੋਈ ਤੇ ਬਹੁਤ ਵਧੀਆ ਲੱਗਦਾ ਕਿ ਕੋਈ ਚਲੋ ਕਿਸੇ ਤੋਂ ਤੇ ਇੰਸਪਾਇਰ ਹੋਇਆ ਜਾਂ ਕਿੱਦਾਂ ਵੀ ਏ, ਪਰ ਸੇਵਾ ਤੇ ਕਰਦੇ ਪਏ ਨੇ। ਪਰ ਇਹ ਵਲੋਗ ਤੇ ਮੇਰਾ ਇੰਨਾ ਵੀਰ ਜੀ ਲਈ ਹੀ ਏ ਕਿ ਅੱਜ ਦੇ ਜ਼ਮਾਨੇ 'ਚ ਵੀ ਇੰਨੇ ਇਮਾਨਦਾਰ ਲੋਕ ਹੈਗੇ ਨੇ, ਬਹੁਤ ਜ਼ਿਆਦਾ ਇਮਾਨਦਾਰ। ਨਹੀਂ ਤੇ ਇੰਨੀ ਘੱਟ ਉਮਰ ਦੇ ਵਿੱਚ ਨਹੀਂ ਤੇ ਬੰਦਾ ਆਂਦਾ ਕਿ ਮੈਨੂੰ ਕਿਹੜਾ ਕੋਈ ਵੇਂਹਦਾ, ਪਹਿਲੇ ਮੈਂ ਦੋ ਹਜ਼ਾਰ ਦੋ ਹਜ਼ਾਰ ਜੇਬ 'ਚ ਪਾਉਣਾ ਵਾ ਜਾਂ ਮੈਂ ਹਜ਼ਾਰ ਉੱਥੇ ਪਾ ਦੇਣਾ, ਬਾਕੀ ਮੈਂ ਕੋਲ ਰੱਖ ਲੈਣਾ ਵਾ। ਨਹੀਂ, ਪਰ ਬਈ ਕਮਾਲ ਆ ਔਰ ਪਰਮਾਤਮਾ ਨੇ ਇੰਨਾ ਸਬਰ ਸੰਤੋਖ ਦਿੱਤਾ ਆ ਕਿ ਸੱਚੀ ਬਸ ਮੈਂ ਕੀ ਆਖਾਂ। ਪਰ ਬਹੁਤ ਵਧੀਆ। ਸ- ਮੈਂ ਤਾਂ ਨਹੀਂ, ਸੱਚੇ ਪਾਤਸ਼ਾਹ ਸਾਨੂੰ ਵੀ ਸਿਦਕ ਦੇ ਕਿ ਅਸੀਂ ਵੀ ਸਿਦਕ ਕਰਨਾ ਸਿੱਖੀਏ, ਜਿੰਨਾ ਪਰਮਾਤਮਾ ਨੇ ਦਿੱਤਾ ਆ ਓਨੇ 'ਚ ਹੀ ਰਹੀਏ ਅਸੀਂ। ਪਰ ਸਾਨੂੰ ਹੁੰਦਾ ਕਿ ਹੋਰ ਮਿਲ ਜੇ, ਹੋਰ ਮਿਲ ਜੇ, ਹੋਰ ਮਿਲ ਜੇ, ਸਾਡਾ ਰੱਜ ਨਹੀਂ ਹੁੰਦਾ ਹੈਗਾ। ਮੇਰਾ ਵੀ ਮੇਰੇ ਵਰਗੇ ਕਈ ਨੇ, ਕਈ ਸਾਡੇ ਤੋਂ ਥੱਲੇ ਨੇ, ਉਹਨਾਂ ਨੂੰ ਹੁੰਦਾ ਹੀ ਅਸੀਂ ਆਪਣੇ ਤੋਂ ਥੱਲੇ ਵਾਲੇ ਵੱਲ ਨਹੀਂ ਵੇਂਹਦੇ, ਅਸੀਂ ਆਪਣੇ ਤੋਂ ਉੱਤੇ ਵਾਲੇ ਵੱਲ ਵੇਖਦੇ ਹਾਂ ਕਿ ਉਹਦੇ ਕੋਲ ਇਹ ਕੁਛ ਹੈਗਾ ਹੈ। ਸਹੀ ਗੱਲ ਆ ਨਾ, ਮੇਰੇ ਕੋਲ ਵੀ ਹੋਣਾ ਚਾਹੀਦਾ ਆ। ਪਰ ਕਦੇ ਅਸੀਂ ਆਪਣੇ ਥੱਲੇ ਵਾਲੇ ਵੱਲ ਨਹੀਂ ਵੇਖਿਆ ਕਿ ਉਹ ਇੰਨੇ ਘੱਟ 'ਚ ਗੁਜ਼ਾਰਾ ਕਰਦਾ ਪਿਆ ਤੇ ਅਸੀਂ ਸਾਨੂੰ ਤੇ ਵਾਹਿਗੁਰੂ ਨੇ ਇੰਨਾ ਕੁਛ ਦਿੱਤਾ ਆ। ਬਟ ਪਰ ਇੱਕ ਗੱਲ ਆ, ਮੈਂ ਚਲੋ ਮੈਂ ਨਹੀਂ ਆਂਦੀ ਮੈਂ, ਪਰ ਮੈਂ ਕਦੀ ਨਹੀਂ ਆਖਿਆ ਕਿ ਮੇਰੇ ਕੋਲ ਹੈ ਨਹੀਂ ਜਾਂ ਕੁਛ ਆ। ਮੈंने ਵਾਹਿਗੁਰੂ ਨੇ ਇੰਨਾ ਦਿੱਤਾ ਹੈ ਨਾ ਕਿ ਹਰ ਰੀਝ ਸਭ ਕੁਛ ਜੋ ਕੁਝ ਕਰਨਾ ਚਾਹੀਏ ਸਭ ਕਰ ਸਕਦੇ ਆ, ਇੰਨੇ ਜੋਗਾ ਪਰਮਾਤਮਾ ਨੇ ਕੀਤਾ ਹੋਇਆ ਆ। ਤੇ ਵਾਹਿਗੁਰੂ ਆਪਣਾ ਮਿਹਰ ਭਰੇ ਹੱਥ ਰੱਖੇ। ਮੈਂ ਚਾਹੁੰਦੀ ਹਾਂ ਕਿ ਮੇਰਾ ਚੈਨਲ ਚੱਲ ਜੇ ਨਾ, ਜਿਵੇਂ ਮੇਰੇ ਚੈਨਲ ਤੋਂ ਹੋਣ ਮੇਰੀ ਪੇਮੈਂਟ ਸਟਾਰਟ ਹੋ ਜੇ, ਤੇ ਮੈਂ ਕੁਛ ਨਾ ਕੁਛ ਥੋੜਾ ਬਹੁਤਾ ਕੰਟਰੀਬਿਊਟ ਜ਼ਰੂਰ ਕਰਿਆ ਕਰੂੰਗੀ, ਚਾਹੇ ਕਿਤੇ ਵੀ ਗੁਰੂ ਘਰ 'ਚ ਜਾਂ ਕਿਸੇ ਦੀ ਹੈਲਪ। ਪਰ ਸੱਚੇ ਪਾਤਸ਼ਾਹ ਮੇਰਾ ਚੈਨਲ ਚੱਲ ਜੇ ਤੇ ਮੈਂ ਜ਼ਰੂਰ ਕਰਾਂ। ਵਾਹਿਗੁਰੂ ਇੰਨੇ ਜੋਗਾ ਮੈਨੂੰ ਕਰੇ ਕਿ ਮੈਂ ਅੱਗੇ ਕਿਸੇ ਦੀ ਮਦਦ ਕਰ ਸਕਾਂ। ਹਾਂ, ਇਹ ਮੇਰਾ ਕੈਮਰਾ ਸੈੱਟ ਕਰਦੇ ਪਏ ਨੇ। ਅੱਧੀ ਰਾਤ ਨੂੰ ਸਾਡੀ ਗੱਡੀ ਖਰਾਬ ਹੋਈ ਸੀ ਤੇ ਜਿਨ੍ਹਾਂ ਦੇ ਘਰ ਅਸੀਂ ਰੁਕੇ ਸੀਗੇ, ਉਦੋਂ ਨੰਬਰ ਵੀ ਐਕਸਚੇਂਜ ਹੋਏ ਸੀ, ਇੱਕ ਦੂਜੇ ਨਾਲ ਗੱਲਾਂ ਵੀ ਕਰਦੇ ਤੇ ਬਹੁਤ ਉਹਨਾਂ ਕਹਿਣਾ ਜਦੋਂ ਤੁਸੀਂ ਲੰਘੋਗੇ ਇੱਥੋਂ ਮਿਲ ਕੇ ਜ਼ਰੂਰ ਜਾਇਓ। ਹੁਣ ਨਿਕਲੇ ਤੇ ਹੁਣ ਫੋਨ ਕੀਤਾ ਤੇ ਉਹ ਆਂਦੇ ਕਿ ਜ਼ਰੂਰ ਘਰੋਂ ਹੋ ਕੇ ਜਾਓ, ਤੇ ਮੈਂ ਕਿਹਾ ਚਲੋ ਠੀਕ ਹੈ। ਤੇ ਹੁਣ ਮੈਂ ਅੱਜ ਵੀਡੀਓ ਬਣਾਉਂਗੀ ਉਸ ਆਂਟੀ ਜੀ, ਜੇ ਆਂਟੀ ਵਿੱਚ ਆ ਸਕੇ, ਜੇ ਕੰਫਰਟ ਫੀਲ ਹੁੰਦਾ ਹੋਇਆ ਉਹਨਾਂ ਨੂੰ, ਤੇ ਮੈਂ ਬਣਾਉਂਗੀ ਆਂਟੀ ਦੀ ਵੀਡੀਓ। ਉਦੋਂ ਮਤਲਬ ਇੰਨਾ ਆਪਣਿਆਂ ਤੋਂ ਵੱਧ ਕੀਤਾ ਸੀ ਆਂਟੀ ਨੇ, ਉਹਨਾਂ ਦੇ ਬੇਟੇ ਨੇ, ਇੱਕ ਜਿਹੜੇ ਗੱਡੀ ਠੀਕ ਕਰਨ ਵਾਲੇ ਸੀ ਉਹਨਾਂ ਵੀ, ਮਤਲਬ ਕਿ ਤਿੰਨ ਚਾਰ ਘੰਟੇ ਅਸੀਂ ਫਸੇ ਰਹੇ ਹਾਂ ਉੱਥੇ। ਤੇ ਮੰਨਤ, ਜੰਨਤ, ਡੈਡੀ ਮਿਹਰ ਉਹਨਾਂ ਦੇ ਘਰੇ ਸੀ, ਤੇ ਮਤਲਬ ਉਹਨਾਂ ਬਿਲਕੁਲ ਫੀਲ ਹੋਣ ਹੀ ਨਹੀਂ ਦਿੱਤਾ ਕਿ ਅਸੀਂ ਓਪਰੇ ਆ ਜਾਂ ਕੁਛ ਆ। ਕਿ ਅੱਜ ਦੀ ਵੀਡੀਓ ਦੇ ਵਿੱਚ ਇਹੋ ਹੀ ਹੈ ਕਿ ਇੱਕ ਤੋਂ ਇੱਕ ਚੰਗੇ ਲੋਕ ਹੈਗੇ ਆ ਇਸ ਦੁਨੀਆ 'ਚ। ਹਜੇ ਇੱਥੇ ਹੁਣ ਲਾਉਣ ਦੀ ਕੀ ਲੋੜ ਹੈ ਬੈਲਟ, ਹੁਣ ਥੋੜਾ ਹੀ ਤੇ ਰਹਿ ਗਿਆ, ਮੈਂ ਨਹੀਂ ਲਾਉਣੇ,
ਪਤਾ ਨਹੀਂ ਹੁੰਦਾ ਨਾਲ।
ਸਾਫ਼ ਨਹੀਂ ਹੁੰਦੇ ਪਏ ਤੁਸੀਂ।
ਮੈਂ ਕਿਹਾ ਇੱਥੇ ਮੈਂ ਗੱਡੀ ਲਵਾ ਆ ਜਾਓ,
ਹਮ ਹਾਂ,
ਆ ਜਾਓ ਜੀ, ਬੈਠੋ।
ਆਂਟੀ ਘਰੇ ਆ ਗਏ ਆ ਤੇ ਆਂਟੀ ਪੁੱਛਣ ਦੇ ਸੀ ਡੈਡੀ ਵੱਲੋਂ ਮਨ ਆਂਦੀ ਭਾਜੀ ਨਹੀਂ ਆਏ, ਪਰ ਦੂਜੇ ਬੱਚੇ ਕਿੱਥੇ ਨੇ? ਆਂਦੇ ਮੈਂ ਉਹ ਵੀ ਨਹੀਂ ਆਏ, ਅਸੀਂ ਵੀ ਆਏ। ਪਰ ਇੰਨੇ ਖੁਸ਼ ਹੋਏ ਨੇ ਆਂਟੀ ਮਿਲ ਕੇ ਬਹੁਤ ਜ਼ਿਆਦਾ, ਹਨਾ ਜੰਨਤ? ਇੰਨੀ ਘੁੱਟ ਕੇ ਜੱਫੀ ਪਾ ਕੇ ਆਂਟੀ ਮਿਲਿਆ ਬਹੁਤ ਜ਼ਿਆਦਾ।
ਹਾਂਜੀ, ਪਛਾਣਿਆ ਜੀ।
ਦੇਖੋ ਆਂਟੀ ਨੇ ਕਿੰਨਾ ਕੁਛ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ। ਹਾਂਜੀ, ਠੀਕ ਹੈ ਜੀ, ਤੁਸੀਂ ਸੁਣਾਓ? ਹਾਂਜੀ, ਸਭ ਠੀਕ ਆ ਜੀ। ਹਾਂਜੀ ਹਾਂਜੀ। ਹਾਂ, ਮੈਂ ਹਾਂ, ਮੇਰਾ ਵੀ ਦੋ ਘੰਟੇ ਵਧੀਆ ਟਾਈਮ ਸਪੈਂਡ ਹੋਇਆ।
ਬਹੁਤ ਡੈਡੀ ਵੀ ਬਹੁਤ ਯਾਦ ਕਰਦੇ ਹੁੰਦੇ ਵੀ ਜਿਸ ਤਰ੍ਹਾਂ ਉੱਦਾਂ ਅੱਧੀ ਰਾਤ ਨੂੰ ਪਰੇਸ਼ਾਨ ਹੋਏ ਤੇ।
ਹੂੰ। ਹਾਂ, ਹਾਂਜੀ।
ਬੈਲਾ, ਬੈਲਾ ਇੱਧਰ ਦੇਖ ਕੇ ਹੈਲੋ ਕਰ ਦੇ।
ਲੈ।
ਹਾਂਜੀ, ਆਂਟੀ ਹੋਰਾਂ ਨੂੰ ਮਿਲ ਕੇ ਆ ਗਏ ਆ ਔਰ ਇੰਨਾ ਵਧੀਆ ਲੱਗਾ ਹੈ ਨਾ। ਦੂਜੀ ਵਾਰ ਮਿਲੇ ਆ, ਪਰ ਪਹਿਲੀ ਵਾਰ ਜਦੋਂ ਮਿਲੇ ਉਦੋਂ ਮੰਨਤ, ਜੰਨਤ, ਡੈਡੀ, ਮਿਹਰ ਦੀਆਂ ਗੱਲਾਂ ਹੋਈਆਂ, ਸਾਡੇ ਦੋਨਾਂ ਦੀਆਂ ਇੰਨੀਆਂ ਗੱਲਾਂ ਨਹੀਂ ਸੀ ਹੋਈਆਂ, ਪਰ ਨੇਚਰ ਪਤਾ ਸੀ ਕਿਉਂਕਿ ਇਹ ਆ ਕੇ ਸਿਫਤਾਂ ਕਰਦੇ ਸੀ ਕਿ ਆਂਟੀ ਦਾ ਸੁਭਾਅ ਬਹੁਤ ਚੰਗਾ ਆ, ਡੈਡੀ ਵੀ। ਪਰ ਅੱਜ ਇੰਨੀ ਦੇਰ ਬੈਠ ਕੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨਾ ਤੇ ਮਨ ਨੂੰ ਇੰਨਾ ਵਧੀਆ ਲੱਗਾ ਆ ਨਾ। ਔਰ ਆਂਟੀਆਂ ਦੇ ਸਾਡੀ ਵੀਡੀਓਜ਼ ਵੀ ਦੇਖਦੀ ਆ, ਮਿਹਰ ਦੀ ਵੀ, ਤੇ ਆਂਟੀ ਜੀ ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਲੱਗਾ ਹੀ ਨਹੀਂ ਕਿ ਅਸੀਂ ਮਤਲਬ ਕਿ ਓਪਰੇ ਆ ਕੁਛ, ਇੰਜ ਆਪਣਿਆਂ ਤੋਂ ਵੱਧ ਕੀਤਾ ਆਂਟੀ ਹੋਰਾਂ ਨੇ। ਔਰ ਬੰਦੇ ਦੇ ਮਿਲਣ ਤੋਂ ਪਤਾ ਚੱਲ ਜਾਂਦਾ, ਫੀਲਿੰਗ ਆ ਹੀ ਜਾਂਦੀ ਕਿ ਕੌਣ ਕਿੱਦਾਂ ਕਰਦਾ ਆ। ਤੇ ਹੁਣ ਛੇਤੀ ਹੀ ਤੁਸੀਂ ਸਾਡੇ ਕੋਲ ਆਉਣਾ ਆ, ਔਰ ਪਰ ਬਹੁਤ ਵਧੀਆ ਲੱਗਾ ਤੁਹਾਡੇ ਕੋਲ ਆ ਕੇ। ਚਲੋ ਹੁਣ ਹਨੇਰਾ ਬਹੁਤ ਹੋ ਗਿਆ, ਛੇ ਵੱਜ ਕੇ ਚਾਲੀ ਮਿੰਟ ਹੋ ਗਿਆ ਤੇ ਅਜੇ ਅਸੀਂ ਗੜ੍ਹਸ਼ੰਕਰ ਟੱਪਿਆ ਨਾ, ਔਰ ਕਦੋਂ ਅਸੀਂ ਪਹੁੰਚਾਂਗੇ? ਵਾਹਿਗੁਰੂ ਸੱਚੇ ਪਾਤਸ਼ਾਹ, ਛੇਤੀ ਛੇਤੀ ਪਹੁੰਚੀਏ।
ਬੂਹਾ ਵੇ ਖੈਰਾਂ ਦਾ ਆਉਂਦਾ ਮੈਨੂੰ ਰੋਜ਼ ਸਵੇਰੇ ਰੰਗ ਵਰਗੇ ਸੀ ਮੇਰੀਆਂ ਮਿਲੀਆਂ ਤਕਦੀਰਾਂ ਮਿਲੀਆਂ।
ਯਾਰ।
ਅਸੀਂ ਪਹੁੰਚ ਗਏ ਹਾਂ ਬਟਾਲੇ ਤੇ ਟਾਈਮ ਹੋ ਗਿਆ ਆ ਅੱਠ ਵੱਜ ਕੇ ਬਵੰਜਾ ਮਿੰਟ ਤੇ ਇੱਥੇ ਰਸ਼ 'ਚ ਆ, ਹਜੇ ਸੰਗਤ ਦੇ ਦਰਸ਼ਨ ਹੋਣੇ ਸ਼ੁਰੂ ਹੋ ਗਏ ਆ। ਸੰਗਤ ਰਸ਼ ਦੇਖੋ ਕਿੰਨਾ ਇੱਥੇ ਰਸ਼ ਆ। ਪਹੁੰਚ ਗਏ ਆ ਅਸੀਂ ਬਟਾਲੇ ਤੇ ਆ ਨਗਰ ਕੀਰਤਨ ਦੇ ਵਿੱਚ ਆ। ਵਾਹਿਗੁਰੂ, ਤੁਸੀਂ ਵੀ ਸਾਰੇ ਕਰੋ ਦਰਸ਼ਨ। ਲੰਗਰ ਲੱਗੇ ਹੋਏ ਆ ਬਹੁਤ ਜ਼ਿਆਦਾ, ਪਰ ਰਸ਼ ਵੀ ਇੰਨਾ। ਜੰਨਤ ਸਵਾਮੀ ਜੀ।
ਅਸੀਂ ਛਕਣ ਲੱਗੇ ਆ ਲੰਗਰ। ਪਹੁੰਚ ਗਏ ਇਹਨਾਂ ਦੇ ਘਰੇ। ਆ ਬੈਠੀ ਜੰਨਤ, ਆ ਸਰਦਾਰ ਜੀ। ਤੇ ਇਹ ਹੁਣ ਪਤਾ ਨਹੀਂ ਮੈਂ ਵੀਡੀਓ ਦੀ ਸਟਾਰਟਿੰਗ ਲੈਣ ਦੀ ਆ ਜਾਂ ਮੈਂ ਐਂਡਿੰਗ ਲੈਣ ਦੀ ਆ, ਇਹ ਤਾਂ ਮੈਂ ਜਦੋਂ ਵੀਡੀਓ ਸੌਰੀ ਜਦੋਂ ਮੈਂ ਵੀਡੀਓ ਐਡਿਟ ਕਰੂੰਗੀ ਫਿਰ ਪਤਾ ਚੱਲੇਗਾ। ਬਟ ਮੇਰੇ ਖਿਆਲ ਨਾਲ ਤੇ ਵੀਡੀਓ ਮੇਰੇ ਖਿਆਲ ਨਾਲ ਤੇ ਐਂਡਿੰਗ ਹੀ ਹੈ। ਔਰ ਇਹ ਵਾਲਾ ਵਲੋਗ ਤੇ ਮੇਰਾ, ਜੇ ਆਹ ਵਾਲਾ ਵਲੋਗ ਤੁਹਾਨੂੰ ਵਧੀਆ ਲੱਗੇਗਾ ਤੇ ਲਾਈਕ, ਕਮੈਂਟ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਪਲੀਜ਼, ਜ਼ਰੂਰ। ਤੇ ਹੁਣ ਸਵੇਰੇ ਮਿਲਾਂਗੇ। ਹੁਣ ਤੇ ਗਿਆਰਾਂ ਵੱਜ ਗਏ ਤੇ ਥੱਕ ਬਹੁਤ ਗਏ ਆ।